ਸੰਗਤ ਜੀ, ਆਪਾਂ ਸਹਸਕ੍ਰਿਤੀ ਦੀ ਸੰਥਿਆ ਕਰ ਰਹੇ ਹਾਂ ਤੇ ਸ਼ਲੋਕ ਆਪਾਂ ਛਿਆਲੀ ਕਰ ਲਏ ਸੀ। ਅਗਲਾ ਸ਼ਲੋਕ ਆਰੰਭ ਹੁੰਦਾ ਹੈ, ਹੇ ਕਲ ਮੂਲ ਕ੍ਰੋਧੰ, ਕ੍ਰੋਧੰ ਤੇ ਵਿਸਰਾਮ ਹੈ। ਕਦੰਚ ਕਰੁਣਾ ਨਾ ਉੱਪਰ ਜਤੇ, ਕਰੁਣਾ ਬੋਲਣਾ, ਜਿਹੜਾ ਇੱਥੇ ਰਾਰੇ ਨੂੰ ਔਂਕੜ ਲੱਗਾ ਹੈ, ਇਹ ਉਚਾਰਨ ਹੋਵੇਗਾ। ਕਈ ਥਾਂ ਤੇ ਸਾਇਲੈਂਟ ਹੁੰਦਾ ਹੈ, ਪਰ ਇੱਥੇ ਜਿਹੜਾ ਔਂਕੜ ਲੱਗਾ ਹੈ ਇਹ ਬੋਲਿਆ ਜਾਵੇ। ਕਰੁਣਾ, ਹਾਂ, ਕਰੁਣਾ ਨਾ ਉੱਪਰ ਜਤੇ, ਉੱਪਰ ਜਤੇ ਬੋਲਣਾ ਹੈ।
ਕਰੁਣਾ। ਉੱਪਰ ਜਤੇ।
ਹਾਂ। ਵਿਖਿਅੰਤ ਜੀਵੰ ਵਸਿਅੰ ਕਰੋਤ, ਕਰੋਤ ਤੇ ਵਿਸਰਾਮ ਹੈ, ਵਿਖਿਅੰਤ ਬੋਲਣਾ ਹੈ। ਇੱਥੇ ਹੁਣ ਜਈਆ ਪੂਰਾ ਆਇਆ ਹੈ, ਜਿਹੜਾ ਜਈਏ ਤੇ ਟਿੱਪੀ ਲੱਗੀ ਹੈ ਇਹਨੇ ਐੜਾ ਬਣ ਜਾਣਾ ਇੱਥੇ। ਅੰਤ, ਐੜੇ ਟਿੱਪੀ ਤੱਤਾ ਅੰਤ। ਹੁਣ ਵਿਖਿਅੰਤ ਪੜ੍ਹਨਾ ਹੈ ਤੇ ਖੱਖੇ ਨੂੰ ਸਿਹਾਰੀ ਪਵੇਗੀ। ਬੱਬੇ ਸਿਹਾਰੀ ਤੇ ਹੈਗੀ ਹੈਗੀ ਹੈ।
ਹਾਂਜੀ।
ਸੂਖਮ ਸਿਹਾਰੀ ਬੱਬੇ ਨੂੰ ਲਾ ਕੇ ਵਿਖਿਅੰਤ,
ਵਿਖਿਅੰਤ।
ਹਾਂ, ਜੇ ਖੱਖੇ ਨੂੰ ਸਿਹਾਰੀ ਨਹੀਂ ਲੱਗਦੀ ਫਿਰ ਵਿਖ ਅੰਤ ਬਣਦਾ, ਵਿਖ ਅੰਤ।
ਹਾਂਜੀ।
ਤੇ ਇਹ ਪਾਠ ਹੈ ਵਿਖਿਅੰਤ। ਠੀਕ ਆ, ਜਿਹਦੀ ਆਪਾਂ ਸਿਹਾਰੀ ਇੱਥੇ ਨਹੀਂ ਲਾ ਸਕਦੇ।
ਹਾਂਜੀ।
ਗੁਰੂ ਸਾਹਿਬ ਨੇ ਜਿਵੇਂ ਲਾਇਆ ਹੈ ਬਿਲਕੁਲ ਸਹੀ ਹੈ, ਆਪਾਂ ਆਪਦੇ ਕੋਲ ਨਹੀਂ ਕੋਈ ਕਰ ਸਕਦੇ, ਪਰ ਜਿਹੜੀ ਆਵਾਜ਼ ਨਿਕਲਦੀ ਪਈ ਆ ਬੋਲਦੇ ਆ ਵਿਖੇ ਅੰਤ, ਉੱਥੇ ਖੱਖੇ ਨੂੰ ਸਿਹਾਰੀ ਬੋਲੀ ਜਾਂਦੀ ਹੈ। ਖੱਖੇ ਨੂੰ ਸਿਹਾਰੀ, ਬੱਬੇ ਸਿਹਾਰੀ, ਖੱਖੇ ਸਿਹਾਰੀ, ਐੜੇ ਟਿੱਪੀ ਤੱਤਾ, ਵਿਖੇ ਅੰਤ। ਠੀਕ ਆ?
ਠੀਕ ਹੈ ਜੀ।
ਵੇਖੋ ਗੁਰੂ ਸਾਹਿਬ ਨੇ ਕਿੱਡੀਆਂ ਇਹ ਚੀਜ਼ ਬਣਾਇਆ ਕਿ ਸੰਥਿਆ ਤੋਂ ਬਿਨਾਂ ਆਪਾਂ ਪੜ੍ਹ ਨਹੀਂ ਸਕਦੇ।
ਹਾਂਜੀ।
ਸੰਥਿਆ ਕਰਨੀ ਤਾਂ ਜ਼ਰੂਰੀ ਹੈ ਕਿ ਆਪਾਂ ਨੂੰ ਇਸ ਦੇ ਬੋਲਣ ਦਾ ਢੰਗ ਆ ਜਾਵੇ ਕਿ ਇਸ ਨੂੰ ਕਿਵੇਂ ਪੜ੍ਹਨਾ ਹੈ। ਤਾਂ ਹੀ ਗੁਰੂ ਸਾਹਿਬ ਨੇ ਕਿਹਾ ਸੰਥਿਆ ਜ਼ਰੂਰ ਹੈ, ਸੰਥਿਆ ਕਰਕੇ ਗੁਰਬਾਣੀ ਸਿੱਖ ਕੇ ਫਿਰ ਪੜ੍ਹੋ। ਵਿਖਿਅੰਤ ਜੀਵ ਵਸਿਅੰ, ਹੁਣ ਵਸਿਅੰ ਸੱਸੇ ਦੇ ਪੈਰ ਵਿੱਚ ਜਈਆ ਲੱਗਾ ਹੈ।
ਹਾਂਜੀ।
ਤੇ ਉਚਾਰਨ ਹੋਵੇਗਾ ਵਾਹ ਵਾਹ ਸੱਸੇ ਸਿਹਾਰੀ ਐੜੇ ਟਿੱਪੀ, ਵਸਿਅੰ। ਤੇ ਜਿਹਨੇ ਸੰਥਿਆ ਨਹੀਂ ਕੀਤੀ ਉਹਨੇ ਆਖਣਾ ਵੈਸੀ ਲੱਗੀ ਕੁੰਡੀ ਜੀ ਇਹ, ਉਹਨੇ ਤੇ ਸਮਝਣੀ ਹੈ।
ਹਾਂਜੀ।
ਉਹਨੇ ਵਸੰਗ ਪੜ੍ਹ ਜਾਣਾ ਵਸੰਗ। ਪਰ ਜਦੋਂ ਆਪਾਂ ਕਿਸੇ ਕੋਲ ਸੰਥਿਆ ਕਰਾਂਗੇ, ਠੀਕ ਆ, ਉਹ ਉਸਤਾਦ ਜਾਂ ਕੋਈ ਵੀ ਜੇ ਸਿਖਾਉਂਦਾ ਹੈ, ਉਹ ਤੁਹਾਨੂੰ ਫਿਰ ਇਸ ਦਾ ਸਪੈਲਿੰਗ ਬਣਾ ਕੇ ਦੱਸੇਗਾ ਕਿ ਜਿਹੜੀ ਇਹ ਥੱਲੇ ਜਈਆ ਲੱਗਾ ਇਹਨੇ ਐੜਾ ਬਣਨਾ ਹੈ ਜਾਂ ਈੜੀ ਬਣਨੀ ਜਾਂ ਊੜਾ ਬਣਨਾ, ਕੀ ਅੱਖਰ ਬਣਨਾ, ਕਿਵੇਂ ਦੀ ਸਪੈਲਿੰਗ ਬਣ ਕੇ ਸਿਹਾਰੀ ਬਿਹਾਰੀ ਲਾ ਕੇ ਇਹਦਾ ਕਿਵੇਂ ਉਚਾਰਨ ਹੋਵੇਗਾ, ਉਹ ਤੁਹਾਨੂੰ ਦੱਸੇਗਾ। ਫਿਰ ਫਿਰ ਆਪਾਂ ਸ਼ੁੱਧ ਉਚਾਰਨ ਕਰ ਸਕਾਂਗੇ। ਵਸਿਅੰ ਉਚਾਰਨ ਕਰਨਾ ਹੈ।
ਵਸਿਅੰ।
ਹਾਂ। ਕ੍ਰੋਤ, ਕ੍ਰੋਧ ਤੇ ਵਿਸਰਾਮ ਹੈ। ਨਿਰਤਿਅੰ, ਹੁਣ ਨਿਰਤਿਅੰ ਤੇ ਤੱਤੇ ਦੇ ਪੈਰ ਵਿੱਚ ਜਈਆ ਲੱਗਾ ਹੈ, ਠੀਕ ਆ। ਇੱਥੇ ਹੁਣ ਨਿਰਤਿਅੰਗ ਤੱਤੇ ਨੂੰ ਸਿਹਾਰੀ ਪੈ ਰਹੀ ਹੈ।
ਹਾਂਜੀ।
ਤਿਅੰਗ ਤੱਤੇ ਸਿਹਾਰੀ ਐੜੇ ਟਿੱਪੀ, ਇੱਥੇ ਜਿਹੜਾ ਅਜਈਆ ਨੇ ਐੜਾ ਬਣ ਜਾਣਾ ਇੱਥੇ। ਨਿਰ ਤਿਅੰਗ, ਨਿਰ ਤਿਅੰਗ ਤੱਤੇ ਸਿਹਾਰੀ ਐ ਟਿੱਪੀ। ਹੁਣ ਇਕੱਠਾ ਪੜਨਾ ਪਰ ਨਿਰਤਿਅੰਗ।
ਨਿਰਤਿਅੰਗ।
ਹਾਂ, ਤੱਤੇ ਸਿਹਾਰੀ ਬੋਲੀ ਜਾਂਦੀ ਨੇ ਇੱਥੇ।
ਹਾਂਜੀ।
ਪਰ ਲੱਗੀ ਨਹੀਂ ਇੱਥੇ।
ਹਾਂਜੀ।
ਗੁਰੂ ਸਾਹਿਬ ਨੇ ਲਾਈ ਨਹੀਂ, ਪਰ ਜਿਹੜੀ ਆਵਾਜ਼ ਨਿਕਲਦੀ ਪਈ ਹੈ ਨਾ, ਤੱਤੇ ਨੂੰ ਸਿਹਾਰੀ ਪੈ ਕੇ ਐੜੇ ਟਿੱਪੀ ਲੱਗਦੀ ਪਈ ਹੈ। ਆਪਾਂ ਇਹ ਚੀਜ਼ ਦੱਸਦੇ ਪਏ ਵਿੱਚ ਤੁਹਾਨੂੰ ਕਿ ਜਿਹੜੀ ਇਹਦੀ ਆਵਾਜ਼ ਨਿਕਲਦੀ ਨਿਰਤਿਅੰਗ ਨਿਰਤਿਅੰਗ, ਫਿਰ ਤੱਤੇ ਦੇ ਪਿਆਰੇ ਸਿਹਾਰੀ ਬੋਲੀ ਜਾਂਦੀ ਪਈ ਇੱਥੇ।
ਹਾਂਜੀ।
ਇਸ ਦਾ ਇਸ ਤਰ੍ਹਾਂ ਉਚਾਰਨ ਕਰਨਾ ਹੈ। ਨਿਰਤਿਅੰਗ ਕਰੋਤ ਜਥਾ ਮਰਕਟ ਹੈ। ਮਰਕਟ ਹੈ ਇਕੱਠਾ ਹੀ ਪੜਨਾ ਹੈ। ਮਰ ਕਟ ਹੈ ਤੇ ਇਹਨੂੰ ਇਕੱਠਾ ਹੀ ਉਚਾਰਨ ਕਰਨਾ, ਮਰਕਟ ਹੈ।
ਮਰਕਟ ਹੈ।
ਹਾਂ। ਅਨਕ ਸਾਸਨ ਤਾੜੰਤ ਜਮਦੂਤ ਹੈ। ਤਾੜੰਤ ਰਾੜੇ ਦੀ ਆਵਾਜ਼, ਤਾੜੰਤ।
ਤਾੜੰਤ।
ਹਾਂ। ਜਮਦੂਤ, ਇੱਥੇ ਵਿਸਰਾਮ ਲਾਉਣਾ ਹੈ। ਜਮਦੂਤ ਹੈ, ਜਮਦੂਤ ਹੈ ਤੇ ਵਿਸਰਾਮ ਹੈ। ਤਾਬ ਸੰਗੇ ਅਦਮੰ ਨਰ ਹੈ। ਅਦਮੰਗ ਬੋਲਣਾ ਹੈ, ਅਧਮੰਗ ਨਹੀਂ ਬੋਲਣਾ। ਕਈ ਗ੍ਰੰਥੀ ਸਿੰਘ ਮੈਂ ਸੁਣੇ ਨੇ, ਇਹਨੂੰ ਅਧਮੰਗ ਨਰ ਹੈ, ਅਧਮੰਗ ਪੜ ਜਾਂਦੇ ਨੇ, ਪਰ ਸ਼ੁੱਧ ਉਚਾਰਨ ਇਸ ਦਾ ਅਧਮੰਗ।
ਅਧਮੰਗ।
ਹਾਂ, ਅਧਮੰਗ ਨਰ ਹੈ, ਨਰ ਹੈ, ਇਸ ਤਰ੍ਹਾਂ ਉਚਾਰਨ ਕਰਨਾ। ਦੀਨ ਦੁਖ ਭੰਜਨ ਦਇਆਲ ਪ੍ਰਭ ਨਾਨਕ, ਨਾਨਕ ਤੇ ਵਿਸਰਾਮ। ਦੀਨ ਦੁਖ ਭੰਜਨ ਦਇਆਲ ਪ੍ਰਭ ਨਾਨਕ, ਨਾਨਕ ਤੇ ਵਿਸਰਾਮ ਹੈ। ਆਪਾਂ ਪਹਿਲਾਂ ਹੀ ਪੜ੍ਹ ਕੇ ਗਏ ਆ।
ਹਾਂਜੀ।
ਕਿ ਦਇਆਲ ਈੜੀ ਸਿਆਰੀ ਐੜੇ ਕੰਨਾ ਦਇਆਲ। ਸਰਬ ਜੀ ਰੱਖਿਆ ਕਰੋਤ, ਸਰਬ ਜੀ ਰੱਖਿਆ ਕਰੋਤ। ਇੱਥੇ ਹੁਣ ਤੱਤੇ ਨੂੰ ਸਿਹਾਰੀ ਆਈ ਹੈ, ਇਹ ਨਹੀਂ ਬੋਲੀ ਜਾਵੇਗੀ, ਇਹ ਸਾਇਲੈਂਟ ਹੋ ਜਾਏਗੀ।
ਠੀਕ ਹੈ।
ਪਹਿਲਾਂ ਆਪਾਂ ਜਿੱਥੇ ਪਿੱਛੇ ਸਿਹਾਰੀਆਂ ਹੁੰਦੀਆਂ ਸੀ ਬੋਲਦੇ ਸਾਂ, ਔਂਕੜ ਬੋਲਦੇ ਸਾਂ, ਪਰ ਇੱਥੇ ਜਿਹੜੀ ਸਿਹਾਰੀ ਕੱਟੀ ਜਾਵੇਗੀ, ਇਹ ਨਹੀਂ ਬੋਲੀ ਨਹੀਂ। ਕਰੋਤ,
ਕਰੋਤ।
ਰੱਖਿਆ, ਰਾਰਾ ਖੱਖੇ ਸਿਹਾਰੀ ਐੜੇ ਕੰਨਾ, ਰਾਰਾ ਖੱਖੇ ਸਿਹਾਰੀ ਐੜੇ ਕੰਨਾ ਰੱਖਿਆ, ਰੱਖਿਆ ਪੜਨਾ ਇਸ ਨੂੰ। ਜੀ ਐੜੇ ਦੀ ਆਵਾਜ਼ ਕੱਢਣੀ ਹੈ, ਜੀ।
ਜੀ।
ਹਾਂ, ਜੀ ਰੱਖਿਆ ਕਰੋਤ, ਇਹਦੀ ਸਮਝ ਲੱਗੀ ਨਾ?
ਹਾਂਜੀ।
ਹੇ ਲੋਭਾ ਲੰਪਟ ਸੰਗ ਸਿਰ ਮੋਰ ਹੈ, ਹਾਹੇ ਲਾ। ਹੇ ਲੋਭਾ ਲੰਪਟ ਸੰਗ ਸਿਰ ਮੋਰ ਹੈ, ਸਿਰ ਮੋਰ ਹੈ ਪੜਨਾ, ਇੱਥੇ ਵਿਸਰਾਮ।
ਅਨਕ ਲਹਿਰੀ ਕਲੋਲ ਤੇ, ਅਨਕ ਅਨੇਕ ਨਹੀਂ ਪੜਨਾ।
ਠੀਕ ਹੈ ਜੀ।
ਠੀਕ ਆ, ਇੱਥੇ ਸਿਹਾਰੀ ਸਾਇਲੈਂਟ ਹੋ ਜਾਊਗੀ। ਅਨਕ ਲਹਿਰੀ ਕਲੋਲ ਤੇ, ਕਲੋਲ ਤੇ ਇਸ ਤਰ੍ਹਾਂ ਪੜਨਾ ਹੈ, ਕਲੋਲ ਤੇ ਨਹੀਂ ਪੜ ਦੇਣਾ, ਕਲੋਲ ਤੇ,
ਕਲੋਲ ਤੇ।
ਹਾਂ, ਕਲੋਲ ਤੇ। ਤਵੰਤ ਜੀਆ ਬਹੁ ਪ੍ਰਕਾਰੰ, ਪ੍ਰਕਾਰੰ ਤੇ ਵਿਸਰਾਮ ਹੈ। ਤਵੰਤ ਜੀਆ ਬਹੁ ਪ੍ਰਕਾਰੰ, ਪ੍ਰਕਾਰੰ ਪੜਨਾ, ਪੱਪੇ ਦੇ ਪੈਰ ਵਿੱਚ ਰਾਰਾ ਲੱਗਾ ਹੈ, ਜਲਦੀ ਦੇ ਨਾਲ ਉਚਾਰਨ ਕਰਨਾ ਹੈ, ਪ੍ਰਕਾਰੰ।
ਪ੍ਰਕਾਰੰ।
ਹਾਂ, ਅਨਕ ਭਾਂਤ ਬਹੁ ਡੋਲ ਤੇ, ਇੱਥੇ ਭਾਂਤ ਤੇ ਬਿੰਦੀ ਆਈ ਹੈ, ਭਾਂਤ ਉਚਾਰਨ ਕਰਨਾ, ਭਾਤ ਨਹੀਂ ਪੜਨਾ, ਭਾਂਤ।
ਭਾਂਤ।
ਅਨਕ ਭਾਂਤ ਬਹੁ ਡੋਲ ਤੇ। ਨਚ ਮਿੱਤਰੰ ਨਚ ਇਸ਼ਟੰ ਨਚ ਬਾਧਵ, ਬਾਧਵ ਤੇ ਵਿਸਰਾਮ ਹੈ।
ਠੀਕ ਹੈ ਜੀ।
ਨਚ ਮਾਤ ਪਿਤਾ ਤਵ ਲੱਜਿਆ, ਲੱਜਿਆ ਪੜਨਾ ਹੈ। ਕਈ ਈੜੀ ਲਿਆ, ਈੜੀ ਨੂੰ ਸਿਹਾਰੀ ਲਾ ਕੇ ਵੀ ਕਈ ਉਚਾਰਨ ਕਰਾਉਂਦੇ ਨੇ, ਉਹ ਵੀ ਸ਼ੁੱਧ ਆ।
ਠੀਕ ਹੈ।
ਇਹ ਲੱਜਿਆ ਉਚਾਰਨ ਕਿਵੇਂ ਹੋਵੇਗਾ? ਲੱਲਾ ਜੱਜੇ ਨੂੰ ਸਿਹਾਰੀ ਐੜੇ ਕੰਨਾ, ਉੱਤੇ ਅਦਬ ਵੀ ਪਵੇਗਾ, ਲੱਜਿਆ।
ਲੱਜਿਆ।
ਹਾਂ, ਤੇ ਕਈ ਪੜਾਉਂਦੇ ਨੇ ਈੜੀ ਸਿਹਾਰੀ ਲਾ ਕੇ ਲੱਜਿਆ, ਪਰ ਗੁਰਬਾਣੀ ਟਕਸਾਲ ਦੇ ਵਿੱਚ ਇਸ ਨੂੰ ਲੱਜਿਆ ਪੜਾਉਂਦੇ ਨੇ। ਨਚ ਮਾਤ ਪਿਤਾ ਤਵ ਲੱਜਿਆ, ਲੱਜਿਆ ਪੜਨਾ।
ਠੀਕ ਹੈ ਜੀ।
ਲੱਗੀ ਸਮਝ?
ਹਾਂਜੀ।
ਅਕਰਣੰ ਕਰੋਤ ਅਖਾਦਿ ਖਾਦਿਅੰ, ਅਕਰਣੰ ਪੜਨਾ ਐੜਾ ਸੰਬੰਧਕ ਲਾ ਕੇ ਅਕਰਣੰ।
ਅਕਰਣੰ।
ਹਾਂ, ਅਕਰਣੰ ਕਰੋਤ ਅਖਾਦਿ, ਜਿਹੜਾ ਦੱਦੇ ਦੇ ਪੈਰ ਵਿੱਚ ਜਈਆ ਲੱਗਿਆ ਹੈ ਇਹਨੇ ਐੜਾ ਬਣਨਾ, ਐੜਾ ਮੁਕਤਾ। ਅਖਾਦਿ ਖਾਦਿਅੰ, ਇੱਥੇ ਖੱਖੇ ਕੰਨਾ ਦੱਦੇ ਸਿਆਰੀ ਐੜੇ ਟਿੱਪੀ ਬਣ ਜਾਣਾ, ਖਾਦਿਅੰ। ਜਿਹੜਾ ਦੱਦੇ ਪੈਰ ਵਿੱਚ ਜਈਆ ਲੱਗਾ ਇਹਨੇ ਐੜਾ ਬਣਨਾ, ਐੜੇ ਟਿੱਪੀ ਬਣ ਜਾਣੀ ਇੱਥੇ, ਖੱਖੇ ਕੰਨਾ ਦੱਦੇ ਸਿਆਰੀ ਐੜੇ ਕੰਨਾ ਖਾਦਿਅੰ।
ਠੀਕ ਹੈ ਜੀ। ਖਾਦਿਅੰ।
ਹਾਂ, ਹੁਣ ਦੱਦੇ ਸਿਆਰੀ ਬੋਲੀ ਜਾਂਦੀ ਨਾ, ਖਾਦਿਅੰ, ਦੱਦੇ ਸਿਆਰੀ ਦੇ ਐ ਟਿੱਪੀ ਅੰਗ, ਖਾਦਿਅੰ।
ਹਾਂਜੀ।
ਇੰਜ ਸਮਝ ਲੱਗ ਗਈ ਤੁਹਾਨੂੰ?
ਹਾਂਜੀ।
ਅਖਾਦੇ ਖਾਦਿਅੰ ਅਸਾਜਿਅੰ ਸਾਜ ਸਮਝਿਆ, ਅਸਾਜਿਅੰ ਵੀ ਉਸ ਤਰ੍ਹਾਂ ਪੜਨਾ ਹੈ। ਐੜਾ ਸੱਸੇ ਕੰਨਾ ਜੱਜੇ ਨੂੰ ਸਿਹਾਰੀ ਐੜੇ ਟਿੱਪੀ, ਐੜਾ ਸੱਸੇ ਕੰਨਾ ਜੱਜੇ ਸਿਹਾਰੀ ਐੜੇ ਟਿੱਪੀ। ਅਸਾਜਿਅੰ ਸਾਜ ਸਮਝਿਆ, ਸਮਝਿਆ ਉਚਾਰਨ ਕਰਨਾ। ਕਈ ਸਿਹਾਰੀ ਲਾ ਕੇ ਈੜੀ ਨੂੰ ਉਹ ਵੀ ਪੜਾਉਂਦੇ ਨੇ, ਉਹ ਵੀ ਪਾਠ ਸ਼ੁੱਧ ਹੈ। ਸਮਝਿਆ, ਇਹਨੂੰ ਸਮਝਿਆ ਪੜ੍ਹਨਾ, ਸਮਝਿਆ ਨਹੀਂ ਪੜ੍ਹਨਾ, ਸਮਝਿਆ ਨਹੀਂ ਪੜ੍ਹ ਦੇਣਾ, ਇਹਨੂੰ ਸਮਝਿਆ ਪੜ੍ਹਨਾ ਹੈ।
ਸਮਝਿਆ।
ਹਾਂ, ਸਮਝਿਆ। ਤਰਾਹੇ ਤਰਾਹੇ ਸਰਨ ਸੁਆਮੀ, ਇੱਥੇ ਵਿਸਰਾਮ ਹੈ। ਵਿਗਿਆਪਿਤ ਨਾਨਕ ਹਰ ਨਰ ਹਰ ਹੈ, ਨਰ ਹਰ ਹੈ। ਹਾਂ, ਵਿਗਿਆਪਿਤ, ਇੱਥੇ ਪੱਪੇ ਨੂੰ ਸਿਹਾਰੀ ਹੈ।
ਹਾਂਜੀ।
ਤੇ ਪੈਰ ਵਿੱਚ ਤੱਤਾ ਲੱਗਾ, ਇਹ ਸਿਹਾਰੀ ਬੋਲੀ ਜਾਵੇਗੀ। ਵਿਗਿਆ, ਜਿਹੜਾ ਗੱਗੇ ਨੂੰ ਜਈਆ ਲੱਗਾ, ਇਹਨੇ ਐੜਾ ਬਣ ਜਾਣਾ। ਵਿਗਿਆ ਬੱਬੇ ਸਿਹਾਰੀ ਗੱਗੇ ਸਿਹਾਰੀ ਐੜੇ ਕੰਨਾ, ਵਿਗਿਆ ਪੱਪੇ ਸਿਹਾਰੀ ਤੱਤਾ ਪਿੱਤ, ਵਿਗਿਆਪਿਤ।
ਵਿਗਿਆਪਿਤ।
ਹਾਂ, ਵਿਗਿਆਪਿਤ ਪੜ੍ਹਨਾ ਹੈ।
ਠੀਕ ਹੈ ਜੀ।
ਨਾਨਕ ਹਰ ਨਰ ਹੈ, ਨਰ ਹਰ ਹੈ, ਨਰ ਹਰ ਹੈ।
ਨਰ ਹਰ ਹੈ।
ਹਾਂ, ਇੱਥੇ ਦੋ ਹਾਹੇ ਆਏ ਨੇ, ਨਰ ਹਰ ਹੈ,
ਹਰ ਹੈ।
ਇਕੱਠਾ ਹੀ ਪੜ੍ਹਨਾ ਇਹਨੂੰ। ਤੁਹਾਨੂੰ ਦੱਸਣ ਵਾਸਤੇ ਮੈਂ ਐਡਿਟ ਕਰਦਾ ਕਿ ਤੁਹਾਨੂੰ ਸੌਖੀ ਸਮਝ ਲੱਗ ਜੇ। ਨਰ ਹਰ ਹੈ, ਹਾਂ, ਸਾਰੀ ਸਮਝ ਲੱਗ ਗਈ ਸ਼ਲੋਕਾਂ ਦੀ ਇਹਨਾਂ ਦੀ ਵੀ।
ਨਰ ਹਰ ਹੈ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ